ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਸਵਾਗਤ ਹੈ ਜੀ ਤੁਹਾਡੇ ਨਵਾਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਆਏ ਹਾਂ ਜੀ ਪਿੰਡ ਮਾਨੂੰਪੁਰ ਵਿਖੇ, ਸੋ ਜੋ ਕਿ ਜੀ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ। ਤੇ ਗਾਇਸ, ਇਹ ਤੁਹਾਡੇ ਲਈ ਬਹੁਤ ਹੀ ਵਧੀਆ, ਤੁਹਾਡੇ ਭਲੇ ਲਈ ਮੈਂ ਗੱਲ ਲੈ ਕੇ ਆ ਰਿਹਾ ਜੀ ਵੀਡੀਓ ਦੇ ਵਿੱਚ। ਤੇ ਗਾਇਸ, ਇਹ ਸ਼ੀਤਲਾ ਮਾਤਾ ਜੀ ਦੇ ਮੰਦਿਰ ਤੇ ਇੰਨੀ ਸਾਰੀ ਮਿਹਰ ਆ, ਤੁਹਾਡੇ ਤੇ ਇੰਨੀ ਸਾਰੀ ਮਿਹਰ ਹੋਏਗੀ ਜੀ। ਸੋ ਜਿਨ੍ਹਾਂ ਦਾ ਬੁਖਾਰ ਨਹੀਂ ਟੁੱਟਦਾ, ਠੀਕ ਆ ਜੀ, ਪਹਿਲਾ ਨੰਬਰ। ਸੋ ਜਿਨ੍ਹਾਂ ਦੇ ਦਾਗ ਧੱਬੇ, ਛਾਈਆਂ ਵਗੈਰਾ, ਜਿਨ੍ਹਾਂ ਦੇ ਦਾਣੇ ਨਿਕਲ ਆਉਂਦੇ ਆ ਕਿਸੇ ਵੀ ਤਰ੍ਹਾਂ ਦੇ, ਜਿੱਦਾਂ ਕਿ ਉਹ ਆਪਣੇ ਜਿੱਦਾਂ ਛੋਟੇ ਬੱਚੇ ਦੇ ਸਰੀਰ ਦੇ ਉੱਤੇ ਜਾਂ ਵੱਡੇ ਬੱਚੇ ਦੇ ਸਰੀਰ ਦੇ ਉੱਤੇ ਤਾਂ ਨਿਕਲ ਜਾਂਦੇ ਆ, ਤੇ ਇਸ ਮੰਦਿਰ ਤੇ ਆ ਕੇ ਜੀ ਮੱਥਾ ਟੇਕੋ ਤੇ ਉੱਥੇ ਬਹੁਤ ਹੀ ਮਾਤਾ ਰਾਣੀ ਦੀ ਮਿਹਰ ਕਰਦੇ ਆ, ਤੁਹਾਨੂੰ ਪਹਿਲੇ ਦੂਜੇ ਦਿਨ ਹੀ ਫਰਕ ਪੈਣਾ ਸਟਾਰਟ ਹੋ ਜਾਏਗਾ, ਠੀਕ ਆ ਜੀ। ਤੇ ਮੇਰੇ ਕਹੇ ਤੇ ਤੇ ਆਪਣੇ ਬਾਕੀ ਤੁਹਾਡੇ ਕਹੇ ਤੇ ਜੀ, ਤੁਸੀਂ ਇੱਕ ਵਾਰ ਜ਼ਰੂਰ ਆਓ ਜੀ ਪਿੰਡ ਮਾਨੂੰਪੁਰ ਵਿਖੇ, ਮੇਨ ਹੈਗਾ ਜੀ ਖੰਨੇ ਦੇ ਨਾਲ, ਠੀਕ ਆ ਜੀ। ਖੰਨਾ ਪਹਿਲਾਂ ਤੁਸੀਂ ਜਾਣਾ, ਖੰਨੇ ਦੇ ਅੰਦਰ ਜਾ ਕੇ ਤੇ ਮਾਨੂੰਪੁਰ ਵਿਖੇ। ਤੇ ਗਾਇਸ, ਇੱਥੇ ਜਲ ਕਰਦੇ ਆ, ਰੱਖੋ ਜੀ, ਬੋਤਲਾਂ ਦੇ ਵਿੱਚ ਜਲ ਭਰ ਕੇ ਰੱਖਿਆ ਹੋਇਆ ਹੈ। ਸੋ ਜਲ ਕਰਕੇ ਦਿੰਦੇ ਆ ਤੇ ਇਹ ਤੁਸੀਂ ਉਹਨਾਂ ਨੂੰ ਪਿਲਾਉਣਾ ਆ, ਠੀਕ ਆ ਜੀ, ਜਿਨ੍ਹਾਂ ਦੇ ਹੋਇਆ ਆ। ਤੇ ਤੁਹਾਨੂੰ ਗਾਇਸ ਇੱਕ ਦੋ ਦਿਨਾਂ ਵਿੱਚ ਹੀ ਫਰਕ ਆਉਣਾ ਸਟਾਰਟ ਹੋ ਜਾਏਗਾ, ਠੀਕ ਆ ਜੀ। ਸੋ ਜਿੱਦਾਂ ਹੀ ਤੁਹਾਡੀ ਇੱਛਾ ਪੂਰੀ ਹੁੰਦੀ ਹੈ ਜੀ, ਇਹ ਤੁਹਾਡੇ ਤੇ ਡਿਪੈਂਡ ਆ ਜੀ ਕੀ ਤੁਸੀਂ ਚੜਾਉਣਾ, ਤੁਹਾਡੇ ਤੇ ਇੱਛਾ ਜੀ, ਪੀਲੇ ਲੱਡੂ, ਬਰਫੀ, ਬੇਸਨ, ਜੋ ਵੀ। ਤੇ ਬਹੁਤ ਹੀ ਅੱਛਾ ਜੀ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਜੀ। ਲੋਕੇਸ਼ਨ ਹੈਗੀ ਜੀ ਮਾਨੂੰਪੁਰ ਵਿਖੇ, ਸ਼ੀਤਲਾ ਮਾਤਾ ਮੰਦਿਰ, ਪਿੰਡ ਮਾਨੂੰਪੁਰ ਵਿਖੇ ਜੀ, ਖੰਨੇ ਦੇ ਕੋਲ। ਤੇ thank you ਜੀ, ਮਿਲਦੇ ਹਾਂ ਜੀ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਨਾਲ। ਜਦ ਤੱਕ ਲਈ ਟਾਟਾ, ਬਾਏ ਬਾਏ।